ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਲਓ ਵੀ ਅੱਜ ਬਾਈ ਮਈ ਦੋ ਹਜ਼ਾਰ ਚੌਵੀ ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦਾ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਅੱਜ ਵੀਰੇ ਦੋ ਬਾਜ਼ੀਆਂ ਤਾਂ ਸੀਗੀਆਂ ਲੰਡੀ ਜੀਪ ਵਾਲੀਆਂ ਹਨਾ, ਦਸ ਹਜ਼ਾਰ ਮੁੱਢ ਵਾਲੀਆਂ, ਪਚਵੰਜਾ ਸੌ ਮੁੱਢ ਵਾਲੀਆਂ।
ਅੱਜ ਦੀ ਸਭ ਤੋਂ ਵੱਡੀ ਬਾਜੀ ਸੀ ਬਈ ਪਿੰਡ ਕਜਲਾ, ਜ਼ਿਲ੍ਹਾ ਨਵਾਂ ਸ਼ਹਿਰ।
ਬਾਈ ਸੌ ਮੁੱਢ ਵਾਲੀਆਂ, ਸਾਰੀਆਂ ਬਾਜ਼ੀਆਂ ਦੇ ਅਪਡੇਟ ਤੁਹਾਨੂੰ
ਇੱਕ ਸੌ ਨੌ ਕਬੂਤਰ ਉੱਡੇ ਸੀ ਬਈ ਦਸ ਹਜ਼ਾਰ ਮੁੱਢ ਨੂੰ। ਪੰਜ ਵਜੇ ਵੀਰੇ ਬਾਜੀ ਨਿਬੜੀ ਸਹੀ ਪੰਜ ਵਜੇ, ਤੇ ਪਹਿਲਾ ਨੰਬਰ ਚੱਕਿਆ ਬਈ ਇੱਥੇ ਜੋਤ ਹਿੱਸੋਵਾਲ ਨੇ। ਲੰਡੀ ਜੀਪ ਪਲੱਸ ਪੰਜ ਹਜ਼ਾਰ ਦੀ ਜਿੱਤ ਦਾ ਜੇਤੂ ਰਿਹਾ ਬਾਈ, ਤੇ ਇਕੱਲਾ ਰਹਿ ਗਿਆ ਸੀ ਵੀਰੇ ਪੰਜ ਵਜੇ ਸਹੀ ਜੋਤ ਹਿੱਸੋਵਾਲ। ਦੂਜਾ ਨੰਬਰ ਬਣਾਇਆ ਬਾਈ ਬੰਟੀ ਸਮਰਾੜੀ ਨੇ, ਮੋਟਰਸਾਈਕਲ ਦਾ ਜੇਤੂ। ਤੀਜਾ ਨੰਬਰ ਗੋਪੀ ਟੰਡਵਾੜ, ਫਰਿੱਜ ਦਾ ਜੇਤੂ। ਦੀਪਾ ਕੈਨੇਡਾ, ਕੀਪਾ ਮੁੱਲਾਂਪੁਰ, ਰਿੰਕੂ ਮੂਸਾਪੁਰ, ਲਾਡੀ ਤਲਵਣ। ਇਹ ਛੀਆਂ ਦੀ ਬਾਜੀ ਸਾਂਝੀ ਸੀ ਵੀਰੇ। ਜੋਤ ਹਿੱਸੋਵਾਲ ਇਕੱਲਾ ਸਾਂਝੀ ਚੋਂ ਬਾਹਰ ਸੀ ਬਾਈ, ਕਿਸੇ ਨਾਲ ਸਾਂਝੀ ਨਹੀਂ ਸੀ ਜੋਤ ਹਿੱਸੋਵਾਲ ਦੀ। ਉਹ ਪੰਜ ਹਜ਼ਾਰ ਦੀ ਜਿੱਤ ਦਾ ਜੇਤੂ ਰਿਹਾ। ਜਿਹੜੀ ਬਾਕੀ ਦੀ ਜਿੱਤ ਆ ਵੀਰੇ, ਉਹ ਇਹਨਾਂ ਛੇ ਕਬੂਤਰਾਂ 'ਚ ਵੰਡੀ ਗਈ। ਇਹ ਸੀ ਬਈ ਅੱਜ ਦੀ ਸਭ ਤੋਂ ਵੱਡੀ ਬਾਜੀ ਦੀ ਅਪਡੇਟ। ਪਿੰਡ ਕਜਲਾ ਲੰਡੀ ਜੀਪ ਵਾਲੀ ਬਾਜੀ ਸੀ, ਜੋਤ ਹਿੱਸੋਵਾਲ ਜੇਤੂ ਰਿਹਾ। ਅਗਲੀ ਬਾਜੀ ਸੀ ਬਾਈ ਪਿੰਡ ਬਾਬਰਪੁਰ, ਜ਼ਿਲ੍ਹਾ ਲੁਧਿਆਣਾ। ਇਕਾਨਵੇਂ ਕਬੂਤਰ ਉੱਡੇ ਸੀਗੇ ਬੱਤੀ ਸੌ ਮੁੱਢ ਨੂੰ। ਪੰਜ ਵੱਜ ਕੇ ਪੰਦਰਾਂ ਮਿੰਟ 'ਤੇ ਬਾਜੀ ਨਿਬੜੀ। ਬਾਜੀ ਦੋ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਮਨਿੰਦਰ ਭੁਰਥਲਾ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਦੂਜਾ ਨੰਬਰ ਮਨਜੀਤ ਕੁੱਪ ਨੇ, ਕੂਲਰ ਦਾ ਜੇਤੂ ਰਿਹਾ। ਇਹ ਦੋਵਾਂ ਦੀ ਬਾਜੀ ਸਾਂਝੀ ਹੋ ਗਈ ਸੀ। ਤੀਜਾ ਨੰਬਰ ਬਣਾਇਆ ਜੋਤ ਕਰੌਦੀਆਂ ਨੇ, ਪੱਖੇ ਦਾ ਜੇਤੂ ਰਿਹਾ। ਅਤੇ ਬਾਈ ਤੀਜੇ ਨੰਬਰ ਵਾਲੀ ਜਿਹੜੀ ਜਿੱਤ ਆਉਂਦੀ ਉਹਦਾ ਜੇਤੂ ਰਿਹਾ। ਜਿੱਤ ਦਾ ਵੀਰੇ ਆਪਾਂ ਨੂੰ ਪਤਾ ਨਹੀਂ ਲੱਗਿਆ ਕਿੰਨੇ ਪਰਸੈਂਟਾਂ 'ਚ ਸੀਗੀ, ਪਹਿਲੇ ਦੂਜੇ ਦੀ ਬਾਜੀ ਸਾਂਝੀ ਸੀ। ਅਗਲੀ ਬਾਜੀ ਸੀ ਬਈ ਪਿੰਡ ਘੰਡਾ ਬੰਨਾ, ਜ਼ਿਲ੍ਹਾ ਬਠਿੰਡਾ। ਤਰਵੰਜਾ ਕਬੂਤਰ ਉੱਡੇ ਸੀਗੇ ਬਾਈ ਸੌ ਮੁੱਢ ਨੂੰ। ਚਾਰ ਵਜੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਸੱਬੀ ਕੁੱਸਾ ਨੇ, ਫਰਿੱਜ ਪਲੱਸ ਹਜ਼ਾਰ ਦੀ ਜਿੱਤ ਦਾ ਜੇਤੂ। ਦੂਜਾ number doctor Happy Sandhu, cooler plus ਸੱਤ ਸੌ ਦੀ ਜਿੱਤ ਦਾ ਜੇਤੂ। ਤੀਜਾ ਨੰਬਰ ਮੋਹਣੀ ਕੈਲੋਂ, ਪੱਖਾ ਪਲੱਸ ਤਿੰਨ ਸੌ ਦੀ ਜਿੱਤ ਦਾ ਜੇਤੂ ਰਿਹਾ ਬਾਈ। ਇਹ ਪਿੰਡ ਘੰਡਾ ਬੰਨਾ ਦੀ ਅਪਡੇਟ। ਅਗਲੀ ਬਾਈ ਬਾਜੀ ਸੀ ਅੱਜ ਦੀ ਪਿੰਡ ਰੱਲੀ, ਜ਼ਿਲ੍ਹਾ ਮਾਨਸਾ। ਪਚਾਸੀ ਕਬੂਤਰ ਉੱਡੇ ਸੀ ਟੋਟਲ ਬਾਈ ਸੌ ਮੁੱਢ ਨੂੰ। ਸਾਢੇ ਪੰਜ ਵਜੇ ਵੀਰੇ ਬਾਜੀ ਨਿਬੜੀ ਆ। ਪਹਿਲਾ ਨੰਬਰ ਬਣਾਇਆ ਚੀਨਾ ਮਾਨਸਾ ਨੇ, ਫਰਿੱਜ ਪਲੱਸ ਤੇਰ੍ਹਾਂ ਸੌ ਦੀ ਜਿੱਤ ਦਾ ਜੇਤੂ ਰਿਹਾ ਬਾਈ। ਦੂਜਾ ਨੰਬਰ ਬਣਾਇਆ ਬਾਈ ਰਾਜੂ ਮੰਡੇਰ ਨੇ, ਕੱਪ ਪਲੱਸ ਸੱਤ ਸੌ ਦੀ ਜਿੱਤ ਦਾ ਜੇਤੂ ਰਿਹਾ। ਤੇਰ੍ਹਾਂ ਕਬੂਤਰਾਂ ਦੇ ਵੀਰੇ ਵਾਧਾ ਲੱਗਿਆ ਸੀ, ਉਹ ਵੀ ਚੀਨਾ ਮਾਨਸਾ ਇਕੱਲਾ ਰਿਹਾ ਵੀਰੇ ਵਾਧੇ 'ਚ ਵੀ, ਅਤੇ ਤੇਰ੍ਹਾਂ ਸੌ ਦੀ ਜਿੱਤ ਨਾਲ ਫਰਿੱਜ ਜਿੱਤਿਆ ਬਾਈ ਪਹਿਲੇ ਨੰਬਰ 'ਤੇ ਆ ਕੇ। ਅਗਲੀ ਬਾਜੀ ਸੀ ਬਈ ਪਿੰਡ ਜੰਡਾਲੀ ਕਲਾਂ, ਜ਼ਿਲ੍ਹਾ ਮਲੇਰਕੋਟਲਾ। ਸੱਤਰ ਕਬੂਤਰ ਉੱਡੇ ਸੀ ਬਾਈ ਬੱਤੀ ਸੌ ਮੁੱਢ ਨੂੰ। ਸਾਢੇ ਪੰਜ ਵਜੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਬਾਈ ਮਨਜੀਤ ਕੁੱਪ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਦੂਜਾ ਨੰਬਰ ਮੋ ਮੰਨੂ ਕਸਬਾ, ਰੋਡਾ ਕਲਾਂ ਗਰੁੱਪ ਦਾ ਕਬੂਤਰ ਸੀ, ਮੋਟਰਸਾਈਕਲ ਦਾ ਜੇਤੂ ਰਿਹਾ। ਤੀਜਾ ਨੰਬਰ ਫੌਜੀ ਰੋਹੀੜਾ, ਇਹ ਵੀ ਰੋਡਾ ਕਲਾਂ ਗਰੁੱਪ ਦਾ ਕਬੂਤਰ ਸੀ, ਫਰਿੱਜ ਦਾ ਜੇਤੂ ਰਿਹਾ ਬਾਈ। ਦੋ ਮੋਟਰਸਾਈਕਲ ਸੀ ਵੀਰੇ, ਇੱਕ ਫਰਿੱਜ, ਪਿੰਡ ਜੰਡਾਲੀ ਕਲਾਂ ਵੀਰੇ, ਜ਼ਿਲ੍ਹਾ ਮਲੇਰਕੋਟਲਾ। ਅਗਲੀ ਬਾਜੀ ਸੀ ਬਈ ਅੱਜ ਅੱਜ ਦੀ ਪਿੰਡ ਨਰਿੰਦਰਪੁਰਾ, ਜ਼ਿਲ੍ਹਾ ਮਾਨਸਾ। ਅੱਸੀ ਕਬੂਤਰ ਉੱਡੇ ਸੀ ਸਤਾਰਾਂ ਸੌ ਮੁੱਢ ਨੂੰ। ਪੰਜ ਵਜੇ ਬਈ ਬਾਜੀ ਨਿਬੜੀ ਆ। ਬਾਜੀ ਛੇ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਗੁਰਮੇਲ ਸੱਦਾ ਸਿੰਘ ਵਾਲਾ, ਮੀਤਾ ਭਾਈ ਬਖਤੌਰ, ਮੋਟਾ ਲੱਲੂਆਣਾ, ਮੋਨਾ ਅਤਲਾ, ਕ੍ਰਿਸ਼ਨ ਗੜਦੀ, ਬਬਲੀ ਰਾਪੁਰ ਬਾਈ।
ਪਿੰਡ ਨਰਿੰਦਰਪੁਰ ਛੇਆਂ ਦੀ ਸਾਂਝੀ ਹੋ ਗਈ ਸੀ। ਅਗਲੀ ਬਾਜੀ ਸੀ ਬਾਈ ਪਿੰਡ ਦਹਿੜੂ, ਜ਼ਿਲ੍ਹਾ ਲੁਧਿਆਣਾ, ਇੱਕ ਸੌ ਬਾਰਾਂ ਕਬੂਤਰ ਉੱਡੇ ਸੀ ਬਾਈ ਪਚਵੰਜਾ ਸੌ ਮੁੱਢ ਨੂੰ। ਪਹਿਲਾ ਨੰਬਰ ਬਣਾਇਆ ਜੱਸ ਮਾਨਕੀ ਨੇ, ਲੰਡੀ ਜੀਪ ਦਾ ਜੇਤੂ ਰਿਹਾ। ਦੂਜਾ ਨੰਬਰ ਬਣਾਇਆ ਮਿੰਟਾ ਮੰਗਲੀ ਨੇ, ਫਿਰ ਦਾ ਜੇਤੂ ਰਿਹਾ। ਸੱਤ ਵਜੇ ਵੀਰੇ ਬਾਜੀ ਨਿਬੜੀ ਇਹ, ਲੰਡੀ ਜੀਪ ਵਾਲੀ ਬਾਜੀ ਸੀ, ਜੱਸ ਮਾਨਕੀ ਜੇਤੂ ਰਿਹਾ ਵੀਰੇ ਪਹਿਲਾ ਨੰਬਰ। ਇਹ ਸੀ ਵੀਰੇ ਅੱਜ ਦੀਆਂ ਬਾਜੀਆਂ ਦੀ ਅਪਡੇਟ, ਬਾਈ ਮਈ ਦੋ ਹਜ਼ਾਰ ਚੌਵੀ ਦੀਆਂ ਬਾਜੀਆਂ ਦੀ ਅਪਡੇਟ। ਵੀਡੀਓ ਵਧੀਆ ਲੱਗੀ ਬਾਈ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਕਬੂਤਰਾਂ ਵਾਲੇ ਗਰੁੱਪਾਂ 'ਚ ਅਤੇ ਆਪਦੇ ਯਾਰਾਂ ਬੇਲੀਆਂ ਨਾਲ। ਅਤੇ ਕੱਲ੍ਹ ਨੂੰ ਵੀਰੇ ਫੇਰ ਅਪਡੇਟ ਪਾਵਾਂਗੇ। ਕੱਲ੍ਹ ਨੂੰ ਵੀਰੇ ਕੁੱਪ ਕਲਾਂ ਜਿਹੜਾ ਵਰਲਡ ਕੱਪ ਚੱਲ ਰਿਹਾ ਸੀ ਉਹਦਾ ਫਾਈਨਲ ਆ ਵੀਰੇ, ਪਿੰਡ ਕੁੱਪ ਕਲਾਂ, ਪੰਜ ਮੋਟਰਸਾਈਕਲ ਵਾਲੀ ਬਾਜੀ, ਇੱਕ ਸੌ ਵੀਹ ਕਬੂਤਰ ਉੱਡਣੇ ਨੇ ਬਾਈ। ਤੁਹਾਨੂੰ ਸਾਰੀ ਅਪਡੇਟ ਦੇਵਾਂਗੇ ਕੌਣ ਜੇਤੂ ਰਹਿੰਦਾ ਨਾ। ਪੰਜ ਮੋਟਰਸਾਈਕਲ ਜਾਣੇ ਨੇ ਬਾਈ ਇੱਥੇ, ਕੁੱਪ ਕਲਾਂ ਬਾਜੀ ਹੋਣੀ ਹੈ ਇਹ। ਅਤੇ ਧੰਨਵਾਦ ਵੀਰੇ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ।